ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਨਿਹੰਗ ਜਿਹੜਾ ਸ਼ਬਦ ਆ ਨਾ ਦੋਸਤੋ, ਇਹ ਪਹਿਲਾਂ ਗੁਰੂ ਸਾਹਿਬਾਨਾਂ ਤੋਂ ਇਹ ਬਾਣਾ ਬਖਸ਼ਿਆ ਗਿਆ ਨਿਹੰਗ ਸਿੰਘਾਂ ਦਾ। ਫੇਰ ਉਹਦੇ ਵਿੱਚ ਅਜੀਤ ਸਿੰਘ ਪੂਹਲੇ ਵਰਗੇ ਵੀ ਐਡ ਹੋਏ, ਤਾਂ ਉਹਨਾਂ ਨੇ ਜਿਹੜਾ ਆਪਣੀ ਨਿਹੰਗ ਸਿੰਘ ਕੌਮ ਦਾ ਕਹਿ ਲਓ, ਫੌਜ ਦਾ ਕਹਿ ਲਓ, ਬਾਣਾ ਬਦਨਾਮ ਕੀਤਾ। ਤਾਂ ਹੁਣ ਇੱਕ ਤਾਜ਼ੀ ਗੱਲ ਦੋਸਤੋ, ਪਰਸੋਂ ਮਤਲਬ ਚਾਰ ਤਰੀਕ ਨੂੰ ਸ਼ਾਮ ਨੂੰ ਇੱਕ ਨੌਜਵਾਨ ਪੱਤਰਕਾਰ ਹੈ ਜਿਹੜੇ ਮੋਹਾਲੀ ਤੋਂ, ਉਹਨਾਂ ਦੇ ਆਫਿਸ ਦੇ ਵਿੱਚੋਂ ਚਾਰ ਨਿਹੰਗ, ਤਿੰਨ ਨਿਹੰਗ ਸਿੰਘ, ਇੱਕ ਉਹਨਾਂ ਨਾਲ ਕੋਈ ਨਸ਼ੇੜੀ ਆਦਮੀ ਜਰਨਲ, ਚਾਰ ਬੰਦੇ ਉਹਨੂੰ ਅਗਵਾ ਕਰਦੇ ਹੈ। ਕਿਉਂ? ਉਹ ਐਕਸਪੋਜ਼ ਕਰ ਰਿਹਾ ਸੀ ਕਿਸੇ ਨੂੰ, ਤਾਂ ਕਿਸੇ ਹੋਰ ਬੰਦਿਆਂ ਨੇ ਫਿਰੌਤੀ ਦੇ ਕੇ ਨਿਹੰਗ ਸਿੰਘਾਂ ਤੋਂ ਇਹ ਕਾਰਾ ਕਰਵਾਤਾ। ਉਹ ਮੁੰਡੇ ਨੂੰ ਚੱਕਿਆ, ਉਹਦੀ ਦਸਤਾਰ ਲਾਹੀ, ਜ਼ਬਰਦਸਤੀ ਕਾਰ 'ਚ ਸਿੱਟਿਆ। ਤਾਂ ਉਹ ਜਦੋਂ ਉਹਨੂੰ ਘੁਮਾਉਂਦੇ ਘੁਮਾਉਂਦੇ ਸੁਖਨਾ ਲੇਕ ਦੇ ਬੈਕ ਸਾਈਡ ਚੰਡੀਗੜ੍ਹ ਤੋਂ ਪਟਿਆਲਾ ਰੋਡ ਆ ਗਏ, ਰਾਜਪੁਰੇ ਆ ਗਏ, ਮਾਨਸਾ, ਪਾਤੜਾਂ, ਦਿੜਬਾ। ਦੇਖੋ ਮੋਹਾਲੀਓਂ ਮਾਨਸਾ ਕਿੰਨਾ ਘੁਮਾਇਆ ਹੋਊ, ਕਿੰਨਾ ਟਾਈਮ ਲੱਗਿਆ ਹੋਊਗਾ। ਡੇਢ ਸੌ 'ਤੇ ਉਹ ਮੁੰਡਾ ਦੱਸਦਾ ਵੀ ਉਹ ਆਪਦੀ ਗੱਡੀ ਭਜਾਉਂਦੇ ਰਹੇ। ਉੱਥੋਂ ਚੱਲੇ ਮਾਨਸਾ ਆ ਗਏ, ਮਾਨਸਾ ਤੋਂ ਬਠਿੰਡਾ, ਗੋਨਿਆਣਾ, ਇੱਧਰ ਦੀ ਹੁੰਦੇ ਹੋਏ ਤੇ ਕੋਟਕਪੂਰੇ ਪਹੁੰਚ ਗਏ। ਬਹੁਤ ਸਾਰੇ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਗਏ ਨਿਹੰਗ ਸਿੰਘ ਅਗਵਾ ਕਰਨ ਵਾਲੇ ਕਿ, ਪਰ ਕਿਸੇ ਨੇ ਉਹਨਾਂ ਨੂੰ ਰਿਸਪੌਂਸ ਨਾ ਦਿੱਤਾ। ਲਾਸਟ ਤੇ ਉਹ ਕੋਟਕਪੂਰੇ ਨਿਹੰਗ ਸਿੰਘਾਂ ਦੀ ਛਾਉਣੀ ਚਲੇ ਗਏ। ਉਹਨਾਂ ਨੇ ਵੀ ਨਹੀਂ ਉਹਨੂੰ ਰਿਸਪੌਂਸ ਦਿੱਤਾ। ਪਰ ਉਹ ਨੌਜਵਾਨ ਦੱਸਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਸੀ ਨਾ, ਉਹਨਾਂ ਨੇ ਵੀ ਮੇਰਾ ਸਾਥ ਨਹੀਂ ਦਿੱਤਾ। ਕਹਿੰਦਾ ਪਤਾ ਲੱਗ ਗਿਆ ਸੀ ਉਹਨਾਂ ਨੂੰ, ਡਾਊਟ ਹੋ ਗਿਆ ਸੀ ਵੀ ਤਿੰਨ ਘੰਟੇ ਹੋ ਗਏ ਮੁੰਡੇ ਨੂੰ ਗੱਡੀ 'ਚ ਬਿਠਾਈ ਬੈਠੇ, ਤੇ ਉਹ ਅੰਦਰ ਗੱਲ ਕਰਨ ਗਏ ਵੀ ਅਸੀਂ ਰਾਤ ਕੱਟਣੀ ਹੈ। ਪਿੱਛੇ ਉਹਨਾਂ ਨੂੰ ਕਿਸੇ ਦੀ ਕਾਲ ਆਉਂਦੀ ਹੈ ਕਿ ਤੁਹਾਡੀ ਵੀਡੀਓ ਵਾਇਰਲ ਹੋ ਗਈ ਤੇ ਪੁਲਿਸ ਕੋਲੇ ਗੱਲ ਚਲੀ ਗਈ ਤੇ ਤੁਸੀਂ ਆਪਦਾ ਹੁਸ਼ਿਆਰ ਹੋ ਜਾਓ, ਮਤਲਬ ਅਲਰਟ ਰਹੋ। ਪਿੱਛੇ ਉਹ ਕਾਲਾਂ ਜਾਣ ਲੱਗ ਪਈਆਂ। ਉਹਨਾਂ ਨੇ ਨੌਜਵਾਨ ਨੂੰ ਫੋਨ ਦੇ ਕੇ ਉਹਦੇ ਤੋਂ ਕਾਲ ਕਰਵਾਈ ਕਿ ਤੂੰ ਆਪਦੇ ਘਰੇ ਕਹਿ, ਜਦੋਂ ਵੀਡੀਓ ਵਾਇਰਲ ਹੋ ਗਈ, ਵੀ ਮੈਂ ਤੰਦਰੁਸਤ ਹਾਂ, ਠੀਕ ਠਾਕ ਹਾਂ। ਉਹ ਮੁੰਡੇ ਨੇ ਦੱਸਤਾ ਪਟਿਆਲੇ ਤੋਂ ਕਿ ਮੈਂ ਪਰਮੇਸ਼ਰ ਦਰਬਾਰ ਸਾਹਿਬ ਦੇ ਕੋਲੇ ਖੜ੍ਹੇ ਹਾਂ, ਅਸੀਂ ਦੋ ਘੰਟਿਆਂ 'ਚ ਆਉਣੇ ਆ। ਮਤਲਬ ਇੱਕ ਬਹਾਨੇ ਨਾਲ ਲੋਕੇਸ਼ਨ ਦੱਸਤੀ ਫਸੇ ਹੋਏ ਨੌਜਵਾਨ ਨੇ। ਤਾਂ ਮਿੱਤਰੋ ਲਾਸਟ ਉਹ ਕੋਟਕਪੂਰੇ ਪਹੁੰਚ ਗਏ, ਮਤਲਬ ਘੁੰਮਦੇ ਘੁਮਾਉਂਦੇ ਕਹਿ ਲਓ, ਪਟਿਆਲਿਓਂ ਮਾਨਸਾ, ਗੋਨਿਆਣਾ ਸਾਰਾ ਪਤਾ ਲੱਗੇ ਤੋਂ ਬਾਅਦ ਤਾਂ ਉਹ ਲੜਕੇ ਦੀ, ਪੱਤਰਕਾਰ ਦੀ ਭੈਣ ਇਨ ਟੱਚ ਸੀ ਪੁਲਿਸ ਨਾਲ, ਸੀਆਈ ਸਟਾਫ ਮੋਹਾਲੀ ਨਾਲ, ਖਰੜ ਨਾਲ।
ਤਾਂ ਉਹਨਾਂ ਦੇ ਰਾਤ ਨੂੰ ਜਿੰਨਾ ਸੋਸ਼ਲ ਮੀਡੀਆ ਸਾਰੇ ਨੌਜਵਾਨਾਂ ਨੇ ਉਹ ਜਿੰਨੀ ਕੁ ਉਹਨਾਂ ਦੀ, ਕਿਉਂਕਿ ਤੇਜ਼ ਬੰਦੇ ਇੰਨੇ ਸੀ ਕਿ ਜਿਹੜੇ ਆ ਲੱਗੇ ਹੁੰਦੇ ਆ ਨਾ ਟੋਲ ਟੈਕਸ, ਟੋਲ ਟੈਕਸ ਤੋਂ ਜਿਹੜੀਆਂ ਕੱਟ ਸੀ ਸੜਕਾਂ, ਟੋਲ ਟੈਕਸ ਨੂੰ ਟਾਲਣ ਵਾਲੀਆਂ, ਕਿਉਂਕਿ ਕੈਮਰੇ 'ਚ ਆ ਜਾਣਾ ਸੀ, ਉੱਥੋਂ ਦੀ ਹੁੰਦੇ ਗਏ। ਤਾਂ ਗੱਲ ਕਿੱਡੀ ਵੱਡੀ ਹੈ ਕਿ ਜਦੋਂ ਮੁੰਡੇ ਨੇ ਆਪਦੇ ਬਾਥਰੂਮ ਦਾ ਬਹਾਨਾ ਲਾ ਕੇ ਤੇ ਕਹਿੰਦਾ ਤੂੰ ਮੇਰੇ ਨਾਲ ਆ ਜਾ, ਉਹ ਪਹਿਲਾਂ ਉਤਰਦਾ ਅਤੇ ਨਿਹੰਗ ਸਿੰਘ ਉਹਦੇ ਪਿੱਛੇ ਹੈ, ਤਾਂ ਮੁੰਡਾ ਭੱਜ ਪੈਂਦਾ। ਭੱਜਦਾ ਤਿੰਨ ਚਾਰ ਵਾਰੀ ਡਿੱਗਿਆ, ਰੌਲਾ ਪਾਤਾ, ਮੇਰੀ ਮਦਦ ਕਰੋ, ਪੁਲਿਸ ਨੂੰ ਬੁਲਾਓ, ਫਲਾਨਾ। ਉੱਥੇ ਨੌਜਵਾਨ ਇਕੱਠੇ ਹੋ ਗਏ। ਤਾਂ ਫਿਰ ਉਹਨੇ ਕਿਸੇ ਦਾ ਫੋਨ ਲੈ ਕੇ ਆਪਦੇ ਪੇਰੈਂਟਸ ਨੂੰ ਦੱਸਿਆ, ਉਹਨਾਂ ਨੇ ਅੱਗੇ ਸੀ ਆਈ ਸਟਾਫ ਮੋਹਾਲੀ ਨੂੰ ਦੱਸਿਆ, ਉਹਨਾਂ ਨੇ ਅੱਗੇ ਇਨਫੋਰਮ ਕੀਤਾ ਕੋਟਕਪੂਰਾ ਪੁਲਿਸ ਨੂੰ, ਤਾਂ ਉਹ ਨੌਜਵਾਨ ਬਚਾਇਆ ਗਿਆ। ਹੁਣ ਯਾਰ ਪਿਛਲੇ ਦਿਨੀ ਭੁੱਚੋ ਵਾਲੇ ਬਾਬਾ ਜੀ ਦਾ ਜਿਹੜਾ ਵਿਵਾਦ ਚੱਲਦਾ ਸੀ, ਕੁਰਸੀ ਵਾਲਾ ਕਹਿ ਲਓ, ਕੁਰਸੀ ਡਾਹੁਣੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਿਲਕੁਲ ਗਲਤ ਹੈ, ਉੱਚਾ ਬੈਠਣਾ ਗਲਤ ਹੈ। ਇਹ ਤਾਂ ਗੱਲ ਹੋ ਗਈ ਏ। ਜਿਹੜੇ ਉਦੋਂ ਬਾਣਿਆਂ ਦੇ ਵਿੱਚ ਵਿਰੋਧ ਕਰਦੇ ਸੀ, ਹੁਣ ਕਿਹਦੇ 'ਤੇ ਯਕੀਨ ਕਰੇ ਕੌਮ ਬਈ, ਗੱਲ ਬੜੀ ਵੱਡੀ ਹੈ। ਤਾਂ ਇਹਨਾਂ ਸਾਰੀਆਂ ਗੱਲਾਂ 'ਤੇ ਜਿਹੜੇ ਬੁੱਢਾ ਦਲ ਦੇ ਮਾਣਯੋਗ ਜਥੇਦਾਰ ਸਾਹਿਬਾਨ ਹੈ, ਉਹ ਬਾਬਾ ਬਿਧੀ ਚੰਦੀਏ, ਹਰੀਆਂ ਵੇਲਾਂ ਵਾਲੇ, ਜਿੰਨੀਆਂ ਵੀ ਸੰਪਰਦਾਵਾਂ, ਤਾਂ ਉਹ ਇਹਦੇ 'ਤੇ ਧਿਆਨ ਦੇਣ, ਕਿਉਂਕਿ ਲਾਸਟ 'ਤੇ ਬਦਨਾਮ ਤੁਹਾਡਾ ਬਾਣਾ ਹੋ ਰਿਹਾ। ਪੰਜ ਲੱਖ ਰੁਪਈਆ ਨਿਹੰਗ ਸਿੰਘਾਂ ਨੇ ਫਿਰੌਤੀ ਲਈ ਸੀ ਉਹ ਨੌਜਵਾਨ ਨੂੰ ਚੱਕਣ ਦੀ, ਅਤੇ ਨੌਜਵਾਨ ਨੂੰ ਕਹਿੰਦੇ ਤੂੰ ਵੀਹ ਲੱਖ ਦੇ ਦੇ ਜਾਂ ਅੱਧਾ ਕਿੱਲਾ ਸਾਨੂੰ ਜ਼ਮੀਨ ਦਾ ਬਿਆਨਾ ਕਰਾ ਦੇ ਚਾਰ ਕਨਾਲਾਂ ਦਾ। ਯਾਰ ਗੈਂਗਸਟਰਾਂ ਵਾਲਾ ਕੰਮ, ਫਿਰੌਤੀਆਂ ਵਾਲਾ ਕੰਮ ਹੁਣ ਇਹ ਬਾਣਿਆਂ ਦੇ ਵਿੱਚ ਚੱਲ ਕੇ ਹੋਊਗਾ, ਕਿੰਨੀ ਵੱਡੀ ਗੱਲ ਹੈ। ਤਾਂ ਕਿਰਪਾ ਕਰਕੇ ਸਾਰੀਆਂ ਜਥੇਬੰਦੀਆਂ ਇਹਦੇ 'ਤੇ ਧਿਆਨ ਦੇਣ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।